ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ? ਹਾਂਜੀ, ਅੱਜ ਅਸੀਂ ਬਣਾਵਾਂਗੇ ਕੜ੍ਹੀ ਤੇ ਚੌਲ, ਜਿਹਦੇ ਲਈ ਮੈਂ ਇੱਧਰ ਅੱਧਾ ਕਿਲੋ ਲੱਸੀ ਲੈ ਕੇ ਤੇ ਉਸ ਨੂੰ ਚੰਗੀ ਤਰ੍ਹਾਂ ਫੈਂਟ ਲਿਆ ਸੀ। ਤੇ ਉਸ ਤੋਂ ਬਾਅਦ ਮੈਂ ਇਹਦੇ ਵਿੱਚ ਵੱਡੇ ਦੋ ਤੋਂ ਤਿੰਨ ਜਾਂ ਢਾਈ ਚਮਚ ਬੇਸਣ ਦੇ ਪਾ ਕੇ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਏ ਸੀ। ਤੇ ਆਪਾਂ ਬੇਸਣ ਨੂੰ ਵੀ ਚੰਗੀ ਤਰ੍ਹਾਂ ਮਿਕਸ ਕਰ ਲੈਣਾ, ਇਹਦੇ ਵਿੱਚ ਗੁਠਲੀਆਂ ਨਹੀਂ ਰਹਿਣ ਦੇਣੀਆਂ ਬਿਲਕੁਲ ਵੀ, ਜੋ ਕਿ ਇਹ ਬਣ ਜਾਂਦੀਆਂ ਜੋ ਬੇਸਣ ਦੀਆਂ ਵਿੱਚ, ਉਹ ਨਹੀਂ ਰਹਿਣ ਦੇਣੀਆਂ ਹੈਗੀਆਂ। ਜਦੋਂ ਚੰਗੀ ਤਰ੍ਹਾਂ ਬੇਸਣ ਵਿੱਚ ਘੁਲ ਜਾਵੇ ਲੱਸੀ ਦੇ, ਤਾਂ ਤੁਸੀਂ ਥੋੜ੍ਹਾ ਚਿਰ ਲਈ ਉਹਨੂੰ ਪਾਸੇ ਰੱਖ ਦਿਆ ਜੇ। ਤੇ ਇੱਧਰ ਮੈਂ ਪਤੀਲੀ ਲੈ ਲਈ ਸੀਗੀ ਤੇ ਤੜਕਾ ਲਾਉਣ ਵਾਸਤੇ, ਤੇ ਇਹਦੇ ਵਿੱਚ ਮੈਂ ਇੱਕ ਕੜਛੀ ਸਰ੍ਹੋਂ ਦਾ ਤੇਲ ਪਾ ਲਿਆ ਤੇ ਇਹਨੂੰ ਗਰਮ ਹੋਣ ਲਈ ਰੱਖ ਦਿੱਤਾ ਆ। ਤੇ ਤੇਲ ਗਰਮ ਹੋਣ ਤੋਂ ਬਾਅਦ ਥੋੜ੍ਹਾ ਜਿਹਾ ਅਸੀਂ ਜੀਰਾ ਲੈ ਲਵਾਂਗੇ, ਤੇ ਜੀਰਾ ਪਾਉਣ ਤੋਂ ਬਾਅਦ ਇਹਦੇ ਵਿੱਚ ਕੱਟੇ ਹੋਏ ਪਿਆਜ਼ ਪਾ ਦੇਵਾਂਗੇ ਤੇ ਆਲੂ ਪਾ ਦੇਵਾਂਗੇ ਤੇ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਇੱਕ ਤੋਂ ਦੋ ਮਿੰਟ ਲਈ ਅਸੀਂ ਨਾ ਆਲੂ ਤੇ ਪਿਆਜ਼ ਨੂੰ ਵੀ ਭੁੰਨ ਲਵਾਂਗੇ, ਕਿਉਂਕਿ ਇਹਦੇ ਨਾਲ ਉਹਦਾ ਥੋੜ੍ਹਾ ਜਿਹਾ ਸਵਾਦ ਜਿਹਾ ਵਧੀਆ ਹੋ ਜਾਂਦਾ ਤੇ ਥੋੜ੍ਹੇ ਜਿਹੇ ਭੁੱਜ ਵੀ ਜਾਂਦੇ ਆ। ਇੱਧਰ ਮੈਂ ਅਦਰਕ ਤੇ ਲਸਣ ਦਾ ਪੇਸਟ ਵੀ ਪਾਤਾ ਸੀਗਾ, ਇੱਦਾਂ ਇਹਦੇ ਨਾਲ ਵੀ ਸਵਾਦ ਵਧੀਆ ਆਉਣ ਲੱਗ ਜਾਂਦਾ ਆ ਕੜ੍ਹੀ ਦਾ। ਤੇ ਬਾਕੀ ਸਾਡੇ ਮੇਰੇ ਸਹੁਰੇ ਪਰਿਵਾਰ 'ਚ ਤਾਂ ਕੜ੍ਹੀ ਨੂੰ ਜ਼ਿਆਦਾਤਰ ਅੰਮ੍ਰਤੀ ਕਹਿ ਕੇ ਬੁਲਾਉਂਦੇ ਨੇ, ਤੇ ਫਿਰ ਦੋ ਤਿੰਨ ਨਾਮ ਹੁੰਦੇ ਆ ਇਹਦੇ, ਮੈਨੂੰ ਤਾਂ ਵੈਸੇ ਇੰਨਾ ਹੀ ਪਤਾ ਆ, ਕੜ੍ਹੀ ਆ ਤੇ ਅੰਮ੍ਰਤੀ ਆ। ਤੇ ਹਾਂਜੀ, ਇੱਧਰ ਮੈਂ ਨੋਰਮਲ ਜਿਹੜੇ ਬੇਸਿਕ ਮਸਾਲੇ ਆਪਣੇ ਘਰ ਦੇ ਹੁੰਦੇ ਆ ਉਹ ਪਾਤੇ ਸੀਗੇ, ਨੂਣ, ਮਿਰਚ, ਹਲਦੀ, ਮਸਾਲਾ ਤੇ ਧਨੀਆ ਮੈਂ ਥੋੜ੍ਹਾ ਜਿਹਾ ਮੈਸ਼ ਕਰਕੇ ਪਾ ਦਿੱਤਾ ਸੀਗਾ। ਤੇ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਤੇ ਗਲਾਸ ਡੇਢ ਗਲਾਸ ਪਾਣੀ ਪਾ ਕੇ ਨਾ ਤੇ ਦੋ ਤੋਂ ਚਾਰ ਮਿੰਟ ਲਈ ਭੁੰਨ ਲਵਾਂਗੇ ਵੀ ਤੜਕਾ ਜਿਹਾ ਰੈਡੀ ਹੋ ਜੂਗਾ ਇਹਦਾ। ਤੇ ਉੱਧਰ ਮੈਂ ਇੱਕ ਪਾਸੇ ਚਾਹ ਬਣਨ ਲਈ ਰੱਖੀ ਹੋਈ ਸੀਗੀ, ਤੇ ਇੱਧਰ ਤੜਕਾ ਸਾਡਾ ਬਣ ਕੇ ਤਿਆਰ ਆ।
ਤੇ ਲੱਸੀ ਵਿੱਚ ਜਿਹੜਾ ਅਸੀਂ ਵੇਸਣ ਘੋਲ ਕੇ ਰੱਖਿਆ ਸੀਗਾ, ਤੇ ਉਹ ਅਸੀਂ ਚੰਗੀ ਤਰ੍ਹਾਂ ਹਿਲਾ ਹਲੂ ਕੇ ਤੇ ਇਹਦੇ ਵਿੱਚ ਪਾ ਦੇਵਾਂਗੇ ਜਿਹੜਾ ਅਸੀਂ ਮਸਾਲਾ ਤਿਆਰ ਕੀਤਾ ਆ, ਤੇ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਜਿਹੜੇ ਭਾਂਡੇ ਵਿੱਚ ਸਾਡੀ ਲੱਸੀ ਸੀਗੀ ਉਹਦੇ 'ਚ ਥੋੜ੍ਹਾ ਜਿਹਾ ਪਾਣੀ ਹੋਰ ਪਾ ਕੇ ਤੇ ਥੋੜ੍ਹਾ ਜਿਹਾ ਹੋਰ ਪਾ ਦੇਵਾਂਗੇ ਇਹਦੇ 'ਚੋਂ, ਤੇ ਪਲੇਟ ਦੇ ਕੇ ਇਹਨੂੰ ਬਣਨ ਲਈ ਰੱਖ ਦੇਵਾਂਗੇ। ਤੇ ਇੱਧਰ ਅਸੀਂ ਕੁੱਕਰ ਰੱਖ ਲਿਆ ਆ ਚੌਲ ਬਣਾਉਣ ਵਾਸਤੇ। ਚੌਲ ਮੈਂ ਧੋ ਕੇ ਰੱਖ ਦਿੱਤੇ ਸੀਗੇ, ਤੇ ਇੱਧਰ ਕੁੱਕਰ ਦੇ ਵਿੱਚ ਜਿਹੜਾ ਪਾਣੀ ਸੀ ਉਹ ਥੋੜ੍ਹਾ ਜਿਹਾ ਸੁੱਕ ਜਾਵੇ, ਉਸ ਤੋਂ ਬਾਅਦ ਅਸੀਂ ਘਿਓ ਪਾਵਾਂਗੇ। ਹਾਂਜੀ, ਤੁਸੀਂ ਸਾਡੀ ਵੀਡੀਓ ਨੂੰ ਕਿੱਥੋਂ ਦੇਖ ਰਹੇ ਹੋ ਇੱਕ ਵਾਰ ਕਮੈਂਟ ਵਿੱਚ ਜ਼ਰੂਰ ਲਿਖਿਆ ਜੇ, ਤੇ ਸਾਡੀ ਚੱਲਦੀ ਹੋਈ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਜੇ। ਤੇ ਇੱਧਰ ਅਸੀਂ ਆਪਦੀ ਆਪਦੇ ਅਕੋਰਡਿੰਗ ਅਸੀਂ ਜਿੰਨਾ ਕੁ ਘਿਓ ਪਾਉਣਾ ਆ ਹੈ ਨਾ, ਜਾਂ ਤੇਲ ਪਾਉਣਾ ਆ, ਕੁਛ ਵੀ ਤੁਸੀਂ ਜਿਹਦੇ ਨਾਲ ਤੜਕਾ ਲਾਉਣਾ ਆ ਪਾ ਸਕਦੇ ਹੋ। ਮੈਂ ਇੱਧਰ ਡੇਢ ਕੁ ਚਮਚ, ਦੋ ਵੱਡੇ ਚਮਚ ਮੈਂ ਘਿਓ ਦੇ ਪਾ ਲਏ ਸੀਗੇ।
ਤੇ ਇਹਨੂੰ ਅਸੀਂ ਮੈਲਟ ਹੋਣ ਵਾਸਤੇ ਰੱਖ ਦੇਵਾਂਗੇ।
ਹਾਂਜੀ, ਜਿੰਨਾ ਟਾਈਮ ਘਿਓ ਮੈਲਟ ਹੁੰਦਾ ਆ, ਅਸੀਂ ਆਪਦੀ ਕੜ੍ਹੀ ਵੀ ਵੇਖ ਲਈਏ ਕਿੱਦਾਂ ਬਣ ਗਈ ਆ, ਤੇ ਕੜ੍ਹੀ ਨੂੰ ਵੀ ਵਿੱਚੋਂ ਵਿੱਚ ਹਿਲਾਉਂਦੇ ਰਵਾਂਗੇ ਕਿ ਉਹ ਥੱਲੇ ਨਾ ਲੱਗ ਜੇ। ਤੇ ਇੱਧਰ ਸਾਡਾ ਘਿਓ ਵੀ ਮੈਲਟ ਹੋ ਚੁੱਕਿਆ ਆ ਲਗਭਗ। ਬਸ ਇੱਕ ਅੱਧਾ ਮਿੰਟ ਲਈ ਰੱਖਣਾ ਹੁੰਦਾ ਆ ਘਿਓ ਨੂੰ, ਜਿੰਨਾ ਚਿਰ ਪਿਘਲ ਨਹੀਂ ਜਾਂਦਾ ਗਾ। ਹਾਂਜੀ, ਜਿੰਨਾ ਟਾਈਮ ਘਿਓ ਮੈਲਟ ਹੋ ਰਿਹਾ ਹੈ, ਤੁਸੀਂ ਸਾਡੀ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਇੱਕ ਆਪਦਾ ਪਿਆਰਾ ਜਿਹਾ ਕਮੈਂਟ ਕਰ ਦਿਓ। ਤੇ ਇਹ ਰੈਸਿਪੀ ਤੁਹਾਨੂੰ ਕਿੱਦਾਂ ਲੱਗੀ, ਇੱਕ ਵਾਰ ਜ਼ਰੂਰ ਦੱਸਿਆ ਜੇ। ਤੇ ਇੱਧਰ ਘਿਓ ਸਾਡਾ ਮੈਲਟ ਹੋ ਚੁੱਕਿਆ ਹੈ ਤੇ ਇਹਦੇ ਵਿੱਚ ਮੈਂ ਜੀਰਾ ਪਾ ਦਿੱਤਾ ਆ, ਤੇ ਜੀਰੇ ਨੂੰ ਅਸੀਂ ਇੱਕ ਅੱਧੇ ਮਿੰਟ ਲਈ ਭੁੰਨ ਲਵਾਂਗੇ, ਤੇ ਜੀਰੇ ਦਾ ਫਲੇਵਰ ਬਹੁਤ ਵਧੀਆ ਆਉਂਦਾ ਆ। ਤੇ ਆਹ ਕੌਲਾ ਜਿਹੜਾ, ਇਹ ਮੈਂ ਇੱਕ ਕੌਲਾ ਚੌਲਾਂ ਦਾ ਲਿਆ ਆ, ਤੇ ਇਹ ਮੈਂ ਧੋ ਕੇ ਚੰਗੀ ਤਰ੍ਹਾਂ ਸਾਫ਼ ਕਰ ਲਏ ਸੀਗੇ। ਤੇ ਇਸ ਨੂੰ ਅਸੀਂ ਜੀਰੇ ਵਾਲੇ ਘਿਓ ਦੇ ਵਿੱਚ ਪਾ ਕੇ ਤੇ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਹਾਂਜੀ, ਜਿੰਨਾ ਜਿਹੜੇ ਕੌਲੇ ਨਾਲ ਤੁਸੀਂ ਪਾਣੀ ਲਿਆ, ਇਹ ਮੇਜਰਮੈਂਟ ਤੁਸੀਂ ਯਾਦ ਜ਼ਰੂਰ ਰੱਖਣਾ ਆ। ਜਿੰਨਾ ਤੁਸੀਂ ਪਾਣੀ ਲਿਆ ਆ, ਜਿੰਨਾ ਤੁਸੀਂ ਮਤਲਬ ਚੌਲ ਲਏ ਆ ਨਾ, ਉਦੋਂ ਤਿੰਨ ਗੁਣਾ ਪਾਣੀ ਪਾਉਣਾ ਆ। ਇੱਕ ਕੌਲਾ ਚੌਲ ਆ ਤੇ ਤਿੰਨ ਕੌਲੇ ਪਾਣੀ ਦੇ ਪਾਣੇ ਆ। ਤੇ ਇਹਨਾਂ ਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਤੇ ਮਿਕਸ ਕਰਨ ਤੋਂ ਬਾਅਦ ਅਸੀਂ ਨਾਰਮਲ ਜੇ ਕੋਈ ਮਤਲਬ ਹੋਰ ਵੀ ਕੋਈ ਡਰਾਈ ਫਰੂਟ ਵਗੈਰਾ ਪਾਉਣੇ ਆ ਤਾਂ ਉਹ ਵੀ ਅਸੀਂ ਪਾ ਸਕਦੇ ਹਾਂ, ਪਰ ਮੈਨੂੰ ਪਸੰਦ ਨਹੀਂ ਗੇ, ਇਸ ਲਈ ਮੈਂ ਤਾਂ ਨਾਰਮਲ ਲੂਣ ਪਾ ਦੂੰਗੀ। ਤੇ ਲੂਣ ਤੁਸੀਂ ਆਪਦੇ ਟੇਸਟ ਅਕੋਰਡਿੰਗ ਪਾਉਣਾ ਆ, ਇਹਦੇ 'ਚ ਕੋਈ ਮੇਜ਼ਰਮੈਂਟ ਨਹੀਂ ਹੈਗਾ ਗਾ। ਤੇ ਲੂਣ ਪਾ ਕੇ ਚੰਗੀ ਤਰ੍ਹਾਂ ਅਸੀਂ ਮਿਕਸ ਕਰ ਦਿੱਤਾ ਹੈ। ਤੇ ਜਿਹੜੇ ਕੌਲੇ ਨਾਲ ਅਸੀਂ ਚੌਲ ਲਏ ਸੀਗੇ, ਉਸੇ ਹਿਸਾਬ ਨਾਲ ਅਸੀਂ ਤਿੰਨ ਕੌਲੇ ਪਾਣੀ ਦੇ ਪਾ ਲਏ ਆ। ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਮੈਂ ਚੌਲਾਂ ਵਿੱਚ ਇਕੱਲਾ ਲੂਣ ਹੀ ਪਾਇਆ ਆ, ਪਿਆਜ਼ ਵਗੈਰਾ ਨਹੀਂ ਪਾਏ ਗੇ, ਕਿਉਂਕਿ ਅਸੀਂ ਇਹ ਕੜ੍ਹੀ ਚੌਲ ਬਣਾ ਰਹੇ ਹਾਂ ਤੇ ਕੜ੍ਹੀ ਦੇ ਵਿੱਚ ਅਸੀਂ ਸਾਰੀਆਂ ਚੀਜ਼ਾਂ ਪਾ ਦਿੱਤੀਆਂ ਸੀਗੀਆਂ। ਨਹੀਂ ਤਾਂ ਨਾਰਮਲ ਜੇ ਮੈਂ ਦਹੀਂ ਚੌਲ ਵੀ ਬਣਾਉਂਦੀ ਹਾਂ ਤੇ ਇਹਦੇ ਵਿੱਚ ਮੈਂ ਮਿਰਚਾਂ ਵਗੈਰਾ ਵੀ ਪਾ ਦਿੰਦੀ ਹਾਂ। ਤੇ ਨਹੀਂ ਤੇ ਹਾਂਜੀ, ਇੱਕ ਮੇਨ ਚੀਜ਼ ਕਿ ਜੇ ਆਪਾਂ ਚੌਲ ਖਿਲੇ ਖਿਲੇ ਜੇ ਬਣਾਉਣੇ ਆ, ਹੈ ਨਾ, ਇੱਕ ਤਾਂ ਚਿਪਕੇ ਜਿਹੇ ਰਹਿੰਦੇ ਆ ਨਾਲ, ਜੇ ਖਿੜੇ ਖਿੜੇ ਜਿਹੇ ਵੀ ਵਧੀਆ ਲੱਗਦੇ ਆ ਉਹ ਵੇਖਣ 'ਚ ਵੀ, ਹੈ ਨਾ, ਅਤੇ ਖਾਣ 'ਚ ਵੀ ਸਵਾਦ ਹੁੰਦਾ। ਉਹਦੇ ਲਈ ਤੁਸੀਂ ਇੱਕ ਇਹਦੇ ਵਿੱਚ ਨਿੰਬੂ ਜ਼ਰੂਰ ਨਿਚੋੜ ਦਿਆ ਜੇ। ਪੰਜ ਸੱਤ ਬੂੰਦਾਂ ਵੀ ਪੈ ਜਾਣਗੀਆਂ ਤੇ ਉਹਦੇ ਨਾਲ ਵੀ ਵਧੀਆ ਬਣ ਜਾਂਦੇ ਚੌਲ। ਤੇ ਮੈਂ ਨਿੰਬੂ ਹਮੇਸ਼ਾ ਹੀ ਪਾਉਂਦੀ ਹਾਂ ਨੂਣੇ ਚੌਲਾਂ 'ਚ। ਤੇ ਉਸ ਤੋਂ ਬਾਅਦ ਇਸ ਨੂੰ ਅਸੀਂ ਢੱਕ ਦੇਵਾਂਗੇ ਤੇ ਵੈਸੇ ਵਿਸਲ ਦੀ ਇਹਦੇ 'ਚ ਜ਼ਿਆਦਾ ਜ਼ਰੂਰਤ ਨਹੀਂ ਹੁੰਦੀ ਗੀ, ਮੈਂ ਤਾਂ ਵੈਸੇ ਹੀ ਲਾ ਦਿੰਦੀ ਹੁੰਦੀ ਹਾਂ, ਇੱਕ ਅੱਧੀ ਵਿਸਲ 'ਚ ਤਿਆਰ ਹੋ ਜਾਂਦੇ ਆ, ਇੱਕ ਜਾਂ ਦੋ ਵਿਸਲਾਂ 'ਚ ਹੀ। ਅਤੇ ਤੁਸੀਂ ਨਾਰਮਲ ਪਲੇਟ ਦੇ ਕੇ ਵੀ ਇਹਨੂੰ ਪਕਾ ਸਕਦੇ ਹੋ। ਇੱਧਰ ਸਾਡੀ ਜਿਹੜੀ ਕੜ੍ਹੀ ਆ, ਉਹ ਵੀ ਤੁਸੀਂ ਦੇਖ ਸਕਦੇ ਹੋ ਬਣ ਕੇ ਰੈਡੀ ਆ। ਬਸ ਥੋੜ੍ਹੀ ਜਿਹੀ ਹੋਰ ਪਕਾਉਣੀ ਆ, ਕਿਉਂਕਿ ਥੋੜ੍ਹੀ ਜਿਹੀ ਸੰਘਣੀ ਹੋਰ ਹੋ ਗਈ ਤਾਂ ਬਹੁਤ ਵਧੀਆ ਲੱਗੂਗੀ। ਅਤੇ ਕੜ੍ਹੀ ਚੌਲ ਬਹੁਤ ਵਧੀਆ ਬਣੇ ਸੀਗੇ। ਹਾਂਜੀ, ਆ ਜਾਓ, ਇੱਧਰ ਸਾਡੇ ਚੌਲ ਵੀ ਬਣ ਕੇ ਰੈਡੀ ਆ। ਆ ਤੁਸੀਂ ਦੇਖ ਸਕਦੇ ਹੋ, ਚੌਲ ਵੇਖ ਲਓ ਤੁਸੀਂ, ਖਿੜੇ ਖਿੜੇ ਬਣੇ ਆ ਪੂਰੇ, ਨਾ ਕਿ ਨਾਲ ਚਿਪੇ ਚਿਪੇ ਜੇ। ਇੱਕ ਤਾਂ ਜਿਹੜੇ ਚਿਪਚਿਪੇ ਜੇ ਹੋ ਜਾਂਦੇ, ਉਹ ਖਾਣ ਨੂੰ ਜੀਅ ਨਹੀਂ ਕਰਦਾ ਗਾ। ਅਤੇ ਤੁਸੀਂ ਵੀ ਨਿੰਬੂ ਦਾ ਯੂਜ਼ ਜ਼ਰੂਰ ਕਰਿਆ ਕਰੋ ਅਤੇ ਸਾਡੀ ਵੀਡੀਓ ਨੂੰ ਵੀ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਅਤੇ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਆ ਜੇ। ਹਾਂਜੀ, ਉਹ ਦੇਖੋ ਸਾਡੀ ਕੜ੍ਹੀ ਵੀ ਬਣ ਕੇ ਰੈਡੀ ਆ ਅਤੇ ਹੁਣ ਅਸੀਂ ਇਹਨੂੰ ਪਲੇਟ ਵਿੱਚ ਸਰਵ ਕਰਾਂਗੇ। ਤੁਸੀਂ ਵੀ ਆਪਦੇ ਘਰੇ ਕੜ੍ਹੀ ਚੌਲ ਬਣਾਓ ਅਤੇ ਜ਼ਰੂਰ ਟਰਾਈ ਕਰਿਆ ਜੇ। ਅਤੇ ਸਾਡੀ ਸ਼ੋਰਟ ਵੀਡੀਓਜ਼ ਨੂੰ ਵੀ ਜ਼ਰੂਰ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ। ਹਾਂਜੀ, ਚੌਲ ਬਹੁਤ ਜ਼ਿਆਦਾ ਗਰਮ ਸੀਗੇ ਅਤੇ ਇੱਧਰ ਤੁਸੀਂ ਦੇਖ ਸਕਦੇ ਹੋ ਕੜ੍ਹੀ ਵੀ ਬਹੁਤ ਵਧੀਆ ਬਣੀ ਹੈ, ਇਹ ਵੀ ਬਹੁਤ ਗਰਮ ਆ। ਅਤੇ ਘਰਦਿਆਂ ਨੇ ਚੌਲ ਕੜ੍ਹੀ ਚੌਲ ਟਰਾਈ ਕੀਤੇ, ਉਹਨਾਂ ਨੂੰ ਤਾਂ ਬਹੁਤ ਜ਼ਿਆਦਾ ਪਸੰਦ ਆਏ। ਬਾਕੀ ਨੋਰਮਲ ਹਲਕਾ ਫੁਲਕਾ ਹੀ ਖਾਣਾ ਦਿਨ 'ਚ ਇੱਕ ਅੱਧੀ ਵਾਰੀ ਖਾਣਾ ਚਾਹੀਦਾ ਆ। ਜਦੋਂ ਆਪਾਂ ਸਾਰੀ ਦਿਹਾੜੀ ਜ਼ਿਆਦਾ ਹੀ ਖਾਂਦੇ ਰਹਿੰਦੇ ਖਾਂਦੇ ਰਹਿੰਦੇ ਤਾਂ ਸਾਡਾ ਸਰੀਰ ਡਾਈਜੈਸਟ ਨਹੀਂ ਕਰ ਸਕਦਾ ਗਾ। ਅਤੇ ਸਾਡੀ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।